ਇਹ ਸਭ ਦਾ ਪਰਮ ਧਰਮ ਬਣਦਾ ਹੈ ਤੇ ਸਾਫ ਸੂਰਤ ਦਸਤਾਰ ਸਰਾ ਸਾਫ ਸੂਰਤ ਹੋ ਕੇ ਰਹਿਣਾ ਦਸਤਾਰ ਸਜਾਉਣੀ ਜਦੋਂ ਸਾਫ ਸੂਰਤ ਹੋਵੇ ਦਸਤਾਰ ਸਜਾਵੇ ਤੇ ਫਿਰ ਉਹਦਾ ਮਨ ਕਰੀ ਆਉਂਦਾ ਮੈਂ ਹੁਣ ਅੰਮ੍ਰਿਤ ਛਕ ਲਵਾਂ ਜਿਸ ਕਰਕੇ ਇਹ ਸਭ ਤੋਂ ਜ਼ਰੂਰੀ ਹੈ ਘਰ ਪਰਿਵਾਰਾਂ ਵਿੱਚ ਬੱਚੇ ਬਟੀਆਂ ਘਰ ਮੱਧ ਦੇ ਨਾਲ ਜੁੜਨਾ ਇਹ ਦਾਗ ਜਦੋਂ ਪੰਜਾਂ ਪਿਆਰੇ ਕੋਲੋਂ ਖੰਡੇ ਬਾਟੇ ਤੇ ਅਮਰਤ ਦੀ ਪੋਹਲ ਪ੍ਰਾਪਤ ਹੁੰਦੀ ਹੈ ਤੇ ਫਿਰ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜਦਾ ਇਹ ਕਰਕੇ ਤੇ ਸਮਾ ਤੇ ਆਪਣੀ ਚਾਲ ਨਾਲ ਤੁਰਿਆ ਜਾਂਦਾ ਸਮੇ ਨੇ ਕਿਸੇ ਨੂੰ ਸਮਾਂ ਨਹੀਂ ਦਿੱਤਾ ਇਹ ਸਮਾਂ ਜਿਹੜਾ ਦਿਨ ਚੜ ਗਿਆ ਚਲਾ ਗਿਆ ਦਿਨ ਤੇ ਪਹਿਰ ਪਹਿਰ ਤੇ ਘੜੀਆਂ ਆਪ ਘਟੇ ਤਨ ਛੀਜੇ ਦਿਨ ਕਰਕੇ ਪਹਿਰਾ ਕਰਕੇ ਘੜੀਆਂ ਕਰਕੇ ਉਮਰ ਘਟ ਵੀ ਜਾਂਦੀ ਹੈ ਸਰੀਰ ਦੀ ਮੰਤਰ ਵਿੱਚ ਫਰਕ ਪੈਂਦਾ ਹੈ ਮਹਾਂਪੁਰਖ ਕਹਿੰਦੇ ਜਿਹੜੀ ਜਵਾਨੀ ਹੈ ਇਹ ਪਰਮੇਸ਼ਰ ਦਾ ਭਜਨ ਸਿਮਰਨ ਕਰਨ ਵਾਸਤੇ ਸਮਾਂ ਜਿੰਨਾ ਮਰਦੀ ਤੜਕੇ ਉੱਠ ਸਕਦਾ ਹੈ ਜਿੰਨਾ ਚਿਰ ਮਰਦੀ ਘੰਟੇ ਅੰਬਦੀ ਟੌਂਕੜਾ ਮਾਰ ਕੇ ਮਹਾਰਾਜ ਦਾ ਭਜਨ ਸਿਮਰਨ ਕਰ ਸਕਦਾ ਹਾਂ ਭਜਨਾਂ ਸੇ ਸੇਵਾ ਕਰ ਸਕਦਾ ਹਾਂ ਤੇ ਕਈ ਵਾਰੀ ਮੈਂ ਚੰਗਾ ਮੰਨਦੇ ਹੁਈ ਆ ਵੀ ਅਰੇ ਹੋਰ ਥੋੜਾ ਖਲੋ ਕੇ ਅੰਮ੍ਰਿਤ ਜਗ ਲਾਂ ਕੇ ਜੇ ਖਲੋਗੇ ਜੇ ਕਰਾਂਗੇ ਭਜਨ ਸਿਮਰਨ ਫਿਰ ਜਦੋਂ ਸਮਾਂ ਬੀਤ ਜਾਂਦਾ ਹੈ ਤੇ ਮਹਾਰਾਜ ਕਹਿੰਦੇ ਨੇ ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤਹੀਨ ਕਹੋ ਨਾਨਕੇ ਵਿਦ ਭਈ ਤਉ ਨ ਹਰ ਰਸ ਲੀ ਜਦੋਂ ਅੱਖਾਂ ਤੋਂ ਘਟ ਗਿਆ ਦਿਸਨੋਂ ਸਿਰ ਕੰਬਣ ਲੱਗ ਪਿਆ ਲੱਤਾਂ ਭਾਰ ਨਹੀਂ ਚੁੱਕਦੀਆਂ ਤੇ ਫਿਰ ਉਹ ਰਸ ਨਹੀਂ ਲਿਆ ਜਾਣਾ ਜਿਹੜਾ ਘੰਟਿਆਂ ਬਧੀ ਚਾਂਕੜਾ ਮਾਰ ਕੇ ਨਾਮ ਦਾ ਰਸ ਪ੍ਰਾਪਤ ਕਰਨਾ